ਆਪਣਾ ਜਿਹੜਾ ਨਵਾਂ ਲਿਆਂਦਾ ਲਾਲ ਗੋਲਾ, ਠੀਕ ਹੈ, ਚੈੱਕ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਘੈਂਟ ਹੋਵੋਗੇ। ਆਇਓ ਫਿਰ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਆ। ਅੱਜ ਫਿਲਹਾਲ ਜਿਹੜੇ ਕੱਲ ਨਵੇਂ kabootar ਲਿਆਂਦੇ ਆ, ਉਹਨਾਂ ਨੂੰ ਲਾਉਣੇ ਆ ਛਤਰੀ ਤੇ, ਠੀਕ ਹੈ। ਦੋ ਲਾਵਾਂਗੇ, ਦੋ ਖੁੱਡੇ 'ਚ ਹੀ ਰੱਖਾਂ। ਫਿਲਹਾਲ ਗਾਇਸ ਛਤਰੀ ਤੇ ਰੱਸੀ ਲਾਉਣੇ ਆ ਜਿਨ੍ਹਾਂ ਤੇ ਬੰਨਣੇ kabootar, ਠੀਕ ਹੈ। ਤੇ ਆਹ ਯਾਰ ਪਹਿਲਾਂ ਦੀ ਲੱਗੀ ਸੀਗੀ, ਉਹ ਨਿੱਕੀ ਹੈ, ਛੋਟੀ ਆ, ਨਾਲੇ ਨਾਲੇ ਖਰਾਬ ਜੀ ਹੋਈ ਪਈ। ਆਹ ਤਾਂ ਆ ਜੂਗੀ ਪੂਰੀ, ਆਹ ਇੱਕ kabootar ਨੂੰ ਤਾਂ ਆ ਜੂਗੀ, ਤੇ ਇੱਕ kabootar ਦਾ ਕਰਦੇ ਇੰਤਜ਼ਾਮ ਹੋਰ, ਮਤਲਬ ਰੱਸੀ ਦਾ, ਠੀਕ ਹੈ ਗਾਇਸ। ਲਾਲ ਤੇ ਨੀਲੀ ਤਹਿ ਲਾਉਣੀ ਪੈਣੀ, ਕਿਉਂਕਿ ਉਹ ਕੱਲੀ ਐਸ ਤਹਿ ਦਾ kabootar ਹੈ ਜਿਹੜੀ ਪਹਿਲਾਂ ਆਪਣੇ ਲੱਗੇ ਆ, ਜਿਹੜੇ ਨਵੇਂ ਲਿਆਂਦੇ ਆ। ਆਹ ਤਹਿ ਲਾ ਦਿੰਨੇ ਆ, ਨਾਲੇ ਤੈਨੂੰ ਧੋ ਧੂ ਦਿੰਨੇ ਆ, ਤੇ ਦੁਬਾਰਾ ਫਿਰ <coughs> ਜਦੋਂ ਲਾਲ ਨੀਲੀ ਤੇ ਲਿਆਂਦੇ ਉਦੋਂ ਫਿਰ ਲਾ ਦਾਂਗੇ ਆਹ, ਠੀਕ ਹੈ। ਇੱਕ ਵਾਰ ਇਹਨਾਂ ਨੂੰ ਲਾਹ ਲੂ ਦਈਏ, ਸਿਉਣਾ ਐ, ਮਤਲਬ ਪਿਆਰ ਨਾਲ ਕਰਨਾ ਪੈਣਾ ਕੰਮ ਇਹ ਸਾਰਾ। ਪਰ ਯਾਰ ਵੇਖੀ ਜਾ ਸੀ, ਇਹਦੇ ਲਾਲ ਨੀਲੀ ਤੇ ਹੀ ਲਾ ਦਿੰਨੇ ਆ, ਗਿੱਜ ਜਾਣਗੇ। ਹਜੇ ਕਿਹੜਾ ਛੱਡਣੇ ਆ, ਫੰਗ ਕੱਢੇ ਪਏ ਆ। ਹੁਣ ਮਤਲਬ ਦੋ ਤਿੰਨ ਜਿਹੜੇ ਪਾਸੇ ਤੋਂ ਲਿਆਂਦੇ ਉਹੀ ਆ, ਬਾਕੀ ਜਿਨ੍ਹਾਂ ਤੋਂ ਪੁੱਛੇ ਸਾਰੇ ਲਾਲ ਨੀਲੀ ਵਾਲੇ ਆ, ਆਪੇ ਗੱਜ ਗੁੱਜ ਜਾਣਗੇ ਵਿੱਚ। ਇੱਕ ਰੱਬ ਨਹੀਂ ਰੱਖਦਾ ਇਹਨਾਂ ਤੇ ਮੈਂ, ਜੇ ਨਾ ਆਏ ਫਿਰ ਵੇਖਾਂਗੇ। ਦੋ ਰੱਸੀਆਂ ਪੂਰੀਆਂ ਕਾਇਮ ਕਰਤੀਆਂ। ਹੁਣ ਐਂ ਕਰਦੇ ਆਂ, kabootar ਲਿਆਉਣੇ ਕੱਢ ਕੇ ਪਹਿਲਾਂ ਅੱਗੇ ਆ ਮੰਜਾ ਮੁੰਜਾ ਪਾਸੇ ਕਰ ਲਈਏ। ਨਾਲੇ ਅੱਜ ਦਿਨ ਵੀ ਬਹੁਤ ਵਧੀਆ ਲੱਗਿਆ, ਕਿਉਂਕਿ ਤੜਕੇ ਤੜਕੋ ਤੜਕੀ ਧੁੱਪ ਨਿਕਲੀ ਆਈ ਅੱਜ, ਠੀਕ ਹੈ। ਅੱਗੇ ਨਿਕਲਦੀ ਨਹੀਂ ਹੁੰਦੀ ਸੀ ਇਸ ਟਾਈਮ ਨੂੰ। ਤੇ ਹੁਣ ਗੰਦ ਗੁੰਦ ਪਿਆ, ਕਿਉਂਕਿ ਪਹਿਲਾਂ kabootar ਹੈ ਨਹੀਂ ਸੀਗੇ, ਉਵੇਂ ਪਿਆ ਰਿਹਾ। ਤੇ ਹੁਣ ਸਾਫ਼ ਸੂਫ ਕਰਾਂਗੇ ਚੰਗੀ ਤਰ੍ਹਾਂ। ਪਹਿਲਾਂ ਇੱਟ ਨੂੰ ਪਾਸੇ ਕਰੀਏ, ਕਿਉਂਕਿ ਇੱਥੇ ਖਾਲੀ ਥਾਂ ਜਿਹਦਾ ਵੀ ਇੰਤਜ਼ਾਮ ਕਰਦੇ ਆ, ਠੀਕ ਹੈ ਗਾਇਸ। ਲਓ ਵੀ ਸਤਨਾਮ ਸ਼੍ਰੀ ਵਾਹਿਗੁਰੂ। ਨਵਾਂ ਖੁੱਡੇ ਦਾ ਗੇਟ ਖੋਲਿਆ ਨਵੇਂ ਕਬੂਤਰਾਂ ਨੂੰ ਵੇਖਣ ਵਾਸਤੇ। ਦਾਣੇ ਪਾਏ ਵੇ ਆਪਣੇ, ਕੱਲ ਦੇ ਭਰਿਆ ਹੋਇਆ ਸੀ ਕੰਮ। ਤੇ ਹੁਣ ਉਹ ਉਹ ਮਤਲਬ ਜਿਹੜੇ ਲਾਲ ਗੋਲਾ ਤੇ ਲਾਲ ਦੂਜਾ ਗੋਲਾ, ਉਹ ਉਹਨਾਂ ਦੋਨਾਂ ਨੂੰ ਹੀ ਬੰਨ੍ਹਦੇ ਆ ਛਤਰੀ ਤੇ, ਠੀਕ ਆ। ਤੇ ਆਹ ਜੋੜੀ ਆ, ਇਹਨਾਂ ਨੂੰ ਥੱਲੇ ਹੀ ਰਹਿਣ ਦਿੰਨੇ ਅੱਜ, ਮਤਲਬ ਇਹਨਾਂ ਨੂੰ ਨਹੀਂ ਲਾਉਂਦੇ ਕਰਾਂ। ਤੇ ਚਲੋ ਫਿਰ ਕੱਢ ਕੱਢਦੇ ਆ ਬਾਹਰ ਕਬੂਤਰਾਂ ਨੂੰ। ਗੁੜਕਣੀ ਦੇਖੋ kabootar ਦੀ ਤੁਸੀਂ, ਲਾਲ ਗੋਲੇ ਦੀ ਜਿਹੜਾ ਨਵਾਂ, ਉਹ ਵੀ ਨਵਾਂ ਹੀ ਆ, ਸਾਰੇ ਨਵੇਂ ਆ ਫਿਲਹਾਲ, ਕਿਉਂਕਿ ਉਹ ਪਹਿਲਾਂ ਲੈ ਆਂਦਾ ਸੀ ਫਿਰ ਉੱਡ ਗਿਆ ਸੀ, ਤੇ ਹੁਣ ਦੁਬਾਰਾ ਫਿਰ ਲੈ ਆਂਦਾ, ਤਾਂ ਕਰਕੇ ਉਹਨਾਂ ਅੱਜ ਬਿਠਾਉਣਾ ਛਤਰੀ ਤੇ, ਠੀਕ ਹੈ ਗਾਇਸ। ਤੇ ਦੋ ਦਿਨ, ਇੱਕ ਦਿਨ ਇਹਨਾਂ ਨੂੰ ਲਾ ਦਾਂਗੇ, ਸਵੇਰੇ ਇਹਨਾਂ ਨੂੰ ਲਾ ਦਾਂਗੇ, ਠੀਕ ਹੈ। ਬਾਕੀ ਪਿੰਜਰੇ ਦਾ ਇੰਤਜ਼ਾਮ ਕਰਦੇ ਹਾਂ, ਚਾਰਾਂ ਇਕੱਠਿਆਂ ਨੂੰ ਲਾ ਦਾਂਗੇ, ਨਹੀਂ ਤਾਂ ਵੇਖੋ ਫਿਰ ਕੀ ਕਰਦੇ ਹਾਂ ਕੀ ਨਹੀਂ ਆਪਾਂ, ਤੁਸੀਂ ਵਲੌਗ ਦੇ ਵਿੱਚ। ਆਪਣਾ ਜਿਹੜਾ ਨਵਾਂ ਲਿਆਂਦਾ ਲਾਲ ਗੋਲਾ, ਠੀਕ ਹੈ, ਚੈੱਕ ਕਰੋ ਅੱਖਾਂ ਉੱਖਾਂ, ਠੀਕ ਆ। ਆ ਨੋਕ ਤੇ ਬਿੱਠਾਂ ਲੱਗੀਆਂ ਪਈਆਂ, ਫਿਲਹਾਲ ਇਹਨੂੰ ਬੰਨ੍ਹਦੇ ਆ, ਬੱਚਾ ਹੀ ਆ ਅਜੇ, ਠੀਕ ਆ ਗਾਇਸ। ਹੱਥਾਂ ਚੋਂ ਨਿਕਲਦਾ ਤਿਲਕਦਾ ਆ, ਮੈਨੂੰ ਡਰ ਲੱਗਦਾ ਮੈਂ ਭੱਜ ਭੁੱਜ ਨਾ ਜਾਵੇ। ਵੈਸੇ ਤਾਂ ਫੰਗ ਕੱਢੇ ਵੇ ਆ, ਪਰ ਕਈ ਸਾਲੇ ਕੱਟ ਵੀ ਉੱਡੇ ਜਾਂਦੇ। ਇੱਕ ਨੂੰ ਛਤਰੀ ਤੇ ਲਾਈਏ, ਫਿਰ ਤੁਹਾਡੇ ਨਾਲ ਮਿਲਦੇ ਆ। ਦੂਜਾ ਲਾਲ ਗੋਲਾ ਗਾਇਸ ਚੈੱਕ ਕਰ ਲਓ। ਆ ਵੇਖੋ, ਇੱਕ ਅੱਖ 'ਚ ਟੀਰ ਪੈਂਦਾ। ਇੱਧਰ ਵੇਖੋ ਓਏ, ਇੱਕ ਮਿੰਟ ਗਾਇਸ, ਆ ਦੇਖੋ, ਆ ਰਿਹਾ ਇੱਕ ਅੱਖ ਚਿੱਟੀ ਅੱਖ ਦਾ ਟੀਰ ਪੈਂਦਾ, ਵਿਖਾਉਂਦਾ ਨਹੀਂ ਅੱਖ। ਤੇ ਬਾਕੀ ਬਾਅਦ ਚੋਂ ਕਰਾਵਾਂਗੇ ਸ਼ੌਂਕ, ਇੱਕ ਵਾਰ ਬੰਨ੍ਹ ਦਈਏ। ਲਓ ਵੀ ਮਿੱਤਰੋ, ਕਬੂਤਰਾਂ ਨੂੰ ਲਾਤਾ ਛਤਰੀ ਤੇ, ਠੀਕ ਆ ਗਾਇਸ। ਤੇ ਹੁਣ ਬੈਠੇ ਰਹਿਣਗੇ, ਸ਼ਾਮ ਨੂੰ ਲਾਵਾਂਗੇ, ਠੀਕ ਹੈ। ਬਾਕੀ ਜੇ ਕਬੂਤਰ ਵਧੀਆ ਲੱਗਣ ਗਾਇਸ ਤਾਂ ਦੱਸਿਓ, ਠੀਕ ਆ। ਦੂਜਿਆਂ ਨੂੰ ਵੀ ਆਪਾਂ ਦਾਣੇ ਦੂਣੇ ਪਾਤੇ, ਅੰਦਰ ਹੀ ਆ, ਪਾਣੀ ਵੀ ਪਾਇਆ ਪਿਆ, ਠੀਕ ਆ। ਆ ਜੋੜੀ ਆ, ਆ ਜੋੜੀ ਆ, ਠੀਕ ਆ। ਹਾਂ, ਫਿਲਹਾਲ ਉੱਤੇ ਬੈਠੀ ਆ, ਕਬੂਤਰ ਨੂੰ ਛੱਡਦੇ ਆ, ਥੱਲੇ ਲਾਉਣੇ ਇਹਨਾਂ ਨੂੰ, ਠੀਕ ਆ, ਕਬੂਤਰ ਨੂੰ ਤੇ ਮਿਲਾਪ ਕਰ ਲੈਣੇ, ਜਿਹਦੇ ਨਾਲ ਆਂਡੇ ਲਾ ਲੈਣ ਛੇਤੀ ਤੋਂ ਛੇਤੀ ਗਾਇਸ। ਕਬੂਤਰ ਹੀ ਕਬੂਤਰ ਕਰ ਦਨੇ ਆਪਾਂ ਹੁਣ ਥੋੜੇ ਟਾਈਮਾਂ ਦੇ ਵਿੱਚ। ਆ ਤੂੜੀ ਤਾੜੀ ਯਾਰ ਬਾਹਰ ਕੱਢੀ, ਗੰਦ ਪਿਆ ਪਿਆ ਖੁੱਡੇ 'ਚ, ਤੁਸੀਂ ਦੇਖ ਸਕਦੇ ਹੋ। ਅੱਜ ਖੁੱਡੇ ਦੀ ਸਫਾਈ ਵੀ ਕਰਾਂਗੇ ਆਪਾਂ ਅੱਜ, ਠੀਕ ਹੈ। ਅੱਜ ਬਹੁਤ ਕੁਝ ਕਰਾਂਗੇ ਆਪਾਂ, ਕਿਉਂਕਿ ਧੁੱਪ ਲੱਗ ਗਈ ਅੱਜ ਸਵੇਰ ਤੋਂ ਸਵੇਰੇ ਹੀ। ਤੇ ਕਬੂਤਰ ਨੂੰ ਛੱਡਦੇ ਆ ਵਿੱਚ। ਹਾਂਜੀ ਗਾਇਸ, ਤੇ ਕਬੂਤਰ ਮੈਂ ਤਾੜ ਗਿਆ ਸੀ, ਛਤਰੀ ਤੋਂ ਲਾਹ ਤੇ। ਮੈਂ ਗਿਆ ਸੀ ਨੀਤ ਨਾਲ ਪਿੰਡ ਵਾਲ ਕਟਾਉਣ ਨੀਤ ਤੇ, ਠੀਕ ਆ, ਉਹ ਵੈਸੇ ਨਾਲ ਲੈ ਗਿਆ। ਤੇ ਆਪਣੇ ਕਬੂਤਰ ਆ ਰਹੇ, ਚੈੱਕ ਕਰ ਲਓ ਗਾਇਸ, ਚੈੱਕ ਕਰ ਲਓ। ਤਾੜ ਤੇ ਮੈਂ ਯਾਰ ਨਾ ਰੱਤੇ ਦੀ ਲੱਤ ਬੰਨਤੀ ਸੀ ਮੈਂ, ਮਨ ਲੱਗਦਾ ਯਾਰ ਇਹਦੀ ਲੱਤ ਨਿਕਲ ਗਈ ਸ਼ਾਇਦ ਤੱਕ, ਸ਼ੱਕ ਪੈਂਦਾ। ਪੈਰ ਚੱਕ ਕੇ ਚੱਕ ਚੱਕ ਕੇ ਤੁਰਦਾ, ਕਿਉਂਕਿ ਮੈਂ ਜਾ ਵੜਿਆ, ਮੈਨੂੰ ਕਾਹਲ ਸੀ, ਮੈਂ ਜਾ ਵੜਿਆ ਪਿੰਡ। ਮੈਂ ਚੱਲ ਕੋਈ ਨਹੀਂ, ਆਣ ਕੇ ਦੇਖਾਂਗੇ, ਠੀਕ ਹੈ। ਤੇ ਹੁਣ ਚੈੱਕ ਕਰਦੇ ਹਾਂ ਆਪਾਂ, ਫਿਕਰ ਲੱਗੀ ਪਈ ਸੀ, ਠੀਕ ਹੈ। ਇੱਕ ਵਾਰ ਮੈਂ ਬਾਹਰ ਕੱਢ ਕੇ ਦੇਖ ਲਾ, ਫਿਰ ਤੁਹਾਨੂੰ ਦੱਸਦਾ ਗਾਇਸ, ਠੀਕ ਹੈ।